ਰੋਅਬ ਪੈਂਦਾ ਗੱਡੀ ਦਾ ਪੂਰਾ।
ਬਿਲਕੁਲ ਜੀ, ਬਿਲਕੁਲ।
ਤੇ ਗੱਡੀ ਹੈਗੀ ਆ ਬਾਈ ਜੀ ਸਕਾਰਪੀਓ।
ਸਕਾਰਪੀਓ 2018 ਮਾਡਲ ਹੈ ਜੀ, S9 ਹੈ। ਇਹ 85,000 ਚੱਲੀ ਹੈ ਜੀ ਕੰਪਨੀ ਰਿਕਾਰਡ ਨਾਲ ਜੀ।
ਠੀਕ ਹੈ।
ਬਰੀਜ਼ਾ ਇਹ 2022 ਮਾਡਲ ਹੈ ਜੀ। ਇਹ ਸਿਰਫ ਚੱਲੀ ਹੈ ਕਾਰ 20,000।
20,000।
ਤੁਸੀਂ ਸਾਡੇ ਕੋਲ ਕੋਈ ਵੀ ਕਾਰ ਲਓਗੇ, ਸਾਡੀ ਹਰ ਇੱਕ ਕਾਰ ਦੀ ਮੀਟਰ ਦੀ ਗਾਰੰਟੀ ਹੋਏਗੀ, ਐਕਸੀਡੈਂਟਲ ਦੀ ਗਾਰੰਟੀ ਹੋਏਗੀ, ਰੀਪੇਂਟਡ ਵੀ ਆਪਾਂ ਦੱਸ ਕੇ ਦਵਾਂਗੇ ਕਿ ਇਹਦੀ ਇਹ ਚੀਜ਼ ਪੇਂਟ ਹੈਗੀ ਹੈ ਜੀ ਕਾਰ।
ਠੀਕ ਹੈ।
2018 ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ।
ਠੀਕ ਹੈ।
ਕਾਰ ਤੇ ਬਹੁਤ ਵਧੀਆ ਸਮਾਨ ਲਗਵਾਇਆ ਹੋਇਆ ਵੀਰ ਨੇ, ਚੰਗਾ ਵਧੀਆ ਖਰਚਾ ਕੀਤਾ ਹੋਇਆ। ਇਹ ਵੀ ਫਸਟ ਓਨਰ ਦੀ ਕਾਰ ਹੈ, ਇਹ ਆਪਾਂ ਦੇ ਦਾਂਗੇ। 2020 ਮਾਡਲ ਹੈ ਵੀਰ ਜੀ ਇਹ। ਇਹ ਚੱਲੀ ਹੈ 60,000 ਕਿਲੋਮੀਟਰ।
ਠੀਕ ਹੈ।
ਇਹ ਵੀ ਕਾਰ bumper to bumper all original the guarantee ਹੋਏਗੀ, ਇੰਸ਼ੋਰੈਂਸ ਫੁੱਲ ਹੋਏਗੀ। ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ।
i20 ਦੱਸੋ ਵੀਰੇ।
ਇਹ ਜੀ 2023 ਮਾਡਲ i20 ਹੈ ਜੀ। ਇਹ ਸਿਰਫ ਚੱਲੀ ਹੈਗੀ 28,000 ਕਿਲੋਮੀਟਰ।
ਠੀਕ ਹੈ।
ਸਪੋਰਟਸ ਮਾਡਲ ਹੈ ਜੀ। ਇਹ ਕਾਰ ਆਪਾਂ ਦੇ ਦਾਂਗੇ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ, ਨਵਾਂ ਸਟਾਕ ਤੇ ਨਵੀਂ ਜਗ੍ਹਾ। ਆਪਾਂ ਖੜੇ ਆ ਬਾਈ ਜੀ Star Car World Hoshiarpur ਸ਼ਹਿਰ ਤੇ। ਬਾਈ ਆਪਣੇ ਨਾਲ, ਕੀ ਹਾਲ ਹੈ ਵੀਰੇ?
ਵੀਰੇ ਵਧੀਆ ਜੀ, ਹੋਰ ਠੀਕ ਠਾਕ?
ਕਾਇਮ ਹੋ?
ਬਹੁਤ ਵਧੀਆ ਜੀ, ਵਧੀਆ। ਤੁਸੀਂ ਸੁਣਾਓ ਜੀ?
ਠੀਕ ਹੈ ਵੀਰੇ।
ਠੀਕ ਹੈ।
ਤੇ ਬਾਈ ਜੀ ਗੱਡੀਆਂ ਦਾ ਪਹਿਲਾਂ ਤਾਂ ਝਾਤੀ ਮਰਾ ਦੇ, 20 ਤੋਂ 25 ਗੱਡੀਆਂ ਦਾ ਸਟਾਕ ਹੈਗਾ, ਸਾਰੀਆਂ ਗੱਡੀਆਂ ਨਵੇਂ ਵਰਗੀਆਂ, ਤੇ ਰੇਟ ਵੀ ਬਾਈ ਜੀ ਆਪਾਂ ਉਹ ਦੇਣਾ ਕਿ ਕਸਟਮਰ ਕਹੇ ਵੀ ਹਾਂ ਬਾਈ ਤੋਂ ਗੱਡੀ ਲੈ ਕੇ ਦਿੱਤੀ ਆ।
ਮੈਂ ਕਿਹਾ ਜੀ ਤੁਸੀਂ ਕੋਈ ਵੀ ਕਾਰ ਸਾਡੇ ਕੋਲ ਲਓਗੇ, ਹਰ ਇੱਕ ਕਾਰ ਵਧੀਆ, ਰੇਟ ਵੀ ਵਧੀਆ ਦਵਾਂਗੇ ਜੀ ਆਪਾਂ। ਹੋਰ ਜੈਨੂਅਨ, ਬਿਲਕੁਲ ਜੈਨੂਅਨ ਜੀ।
ਜੈਨੂਅਨ ਜਮਾ? ਠੀਕ ਹੈ ਬਾਈ, ਤੇ ਫਿਰ ਆਪਾਂ ਸਟਾਰਟ ਕਰਦੇ ਆ ਬਾਈ i20 ਤੋਂ। ਦੱਸੋ ਬਾਈ ਇਹਦੇ ਬਾਰੇ।
ਇਹ i20 ਜੀ 2020 ਮਾਡਲ ਹੈ, ਸਿਰਫ 35,000 ਕਿਲੋਮੀਟਰ ਚੱਲੀ ਹੈ ਕਾਰ ਜੀ।
ਠੀਕ ਹੈ। ਜੀ।
ਇਹ ਰੇਟ ਦੇ ਦਾਂਗੇ ਤੁਹਾਨੂੰ ਜੀ ਆਪਾਂ, ਪੰਜਾਬ 'ਚ ਇਦਾਂ ਦਾ ਰੇਟ ਕੋਈ ਹੋਰ ਕਾਰ ਬਾਜ਼ਾਰ ਵਾਲੇ ਵੀ ਨਹੀਂ ਦੇ ਸਕਦੇ ਜੀ।
ਠੀਕ ਹੈ।
ਇਹ ਦੇ ਦਾਂਗੇ ਜੀ ਆਪਾਂ 5,80,000 ਰੁਪਏ ਦੀ ਜੀ।
5,80,000 ਦੀ 2020 ਮਾਡਲ, ਸਪੋਰਟਸ, ਫਸਟ ਓਨਰ ਆ?
ਸਪੋਰਟਸ ਮਾਡਲ ਹੈ ਜੀ, ਹਾਂਜੀ, ਫਸਟ ਓਨਰ ਹੈ ਜੀ, ਫਸਟ ਓਨਰ।
ਫਸਟ ਓਨਰ ਦੀ ਗੱਡੀ ਆ, 2020, 580 ਦੀ। ਤੇ ਬਾਈ ਜਿਹੜਾ ਆਪਣੀ ਵੀਡੀਓ ਦੇਖ ਕੇ ਉਹਦਾ ਮਾਨਤਾਨ ਹੋਊਗਾ?
ਮੈਂ ਕਿਹਾ ਜੀ ਜ਼ਰੂਰ ਮਾਨਤਾਨ ਕਰਾਂਗੇ ਜੀ ਵੀਰ ਜੀ, ਜਿਹੜਾ ਤੁਹਾਡੇ ਰੂਪ ਆਊਗਾ ਜੀ ਬੰਦਾ, ਆਪਾਂ ਜ਼ਰੂਰ ਮਾਨਤਾਨ ਕਰਾਂਗੇ ਜੀ ਉਹਦਾ।
ਠੀਕ ਹੈ। ਤੇ ਬਾਈ ਜੀ ਲੋਨ ਕਿੰਨੇ ਕੁ ਦਾ ਹੋ ਜੂਗਾ ਗੱਡੀ ਤੇ?
ਲੋਨ ਇਹ ਤੇ ਭਾਜੀ ਕੋਈ ਵੀ ਕਾਰ ਤੁਸੀਂ ਲਓਗੇ, ਇਹ ਲੱਖ ਰੁਪਏ ਡਾਊਨ ਪੇਮੈਂਟ ਦਿਓ, ਬਾਕੀ ਸਾਰਾ ਲੋਨ ਕਰ ਦਾਂਗੇ ਜੀ ਆਪਾਂ।
1 ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਹੋ ਜਾਊਗਾ। ਗੱਡੀ ਪੈਟਰੋਲ ਦੀ ਹੈ ਗੱਡੀ?
ਪੈਟਰੋਲ ਜੀ, ਹਾਂਜੀ।
ਪੈਟਰੋਲ, ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਇਟਿਓਸ।
ਇਹ ਇਟਿਓਸ ਹੈ ਜੀ 2015 ਮਾਡਲ।
ਠੀਕ ਹੈ।
ਇਹ ਜੈਨੂਅਨ ਚੱਲੀ ਹੈ 75,000 ਕਿਲੋਮੀਟਰ ਜੀ।
ਠੀਕ ਹੈ ਜੀ।
ਫਸਟ ਓਨਰ ਦੀ ਕਾਰ ਹੈ ਜੀ। ਬਹੁਤ ਹੀ ਵਧੀਆ ਕਾਰ ਹੈ, ਤਕਰੀਬਨ ਸਾਰੀ ਕਾਰ ਆਲਮੋਸਟ ਓਰੀਜਨਲ ਹੋਏਗੀ ਜੀ, ਕਿਤੋਂ ਵੀ ਰੀਪੇਂਟਡ ਨਹੀਂ ਹੋਏਗੀ।
ਠੀਕ ਹੈ।
ਹਾਂਜੀ, ਇਹ ਕਾਰ ਆਪਾਂ ਦੇ ਦਾਂਗੇ ਜੀ 5,25,000 ਰੁਪਏ ਦੀ।
5,25,000 ਦੀ। ਤੇ ਲੋਨ ਇਹਦੇ ਤੇ ਕਿੰਨਾ ਕੁ ਹੋ ਜਾਊਗਾ?
ਲੋਨ ਇਹਦੇ ਤੇ ਵੀ ਭਾਜੀ 1.25 ਲੱਖ ਡਾਊਨ ਪੇਮੈਂਟ ਤੋਂ 4 ਲੱਖ ਦਾ ਲੋਨ ਹੋ ਜਾਏਗਾ ਜੀ।
1.25 ਲੱਖ ਰੁਪਈਆ ਡਾਊਨ ਪੇਮੈਂਟ, 4 ਲੱਖ ਦਾ ਲੋਨ ਹੋ ਜਾਊਗਾ।
ਬਿਲਕੁਲ।
ਨਵੀਆਂ ਵਰਗੀਆਂ ਗੱਡੀਆਂ ਨੇ ਬਾਈ ਸਾਰੀਆਂ, ਲਗਭਗ ਫਸਟ ਓਨਰ ਦੀ ਗੱਡੀਆਂ ਨੇ, ਜਿਹੜੀ ਸੈਕਿੰਡ ਉਹ ਦੱਸ ਦਾਂਗੇ।
ਬਿਲਕੁਲ ਜੀ।
ਤੇ ਅੱਗੇ ਆ ਗਈ K10।
ਇਹ ਵੀ 2019 model ਹੈ ਜੀ K10। ਇਹ ਚੱਲੀ ਹੈ ਜੀ 35,000 ਕਿਲੋਮੀਟਰ।
35,000, ਠੀਕ ਹੈ।
ਇਹ ਕਾਰ ਦੇ ਦਾਂਗੇ ਵੀਰ ਜੀ ਆਪਾਂ ਤੁਹਾਨੂੰ 3.5 ਲੱਖ ਰੁਪਏ ਦੀ।
3.5 ਲੱਖ ਦੀ, 19 ਮਾਡਲ, ਕਿਹੜਾ VXI?
ਹਾਂਜੀ। VXI ਹੈ ਜੀ।
VXI ਗੱਡੀ ਆ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸਾਫ ਸੁਥਰੀ ਤੇ ਨਵੀਂ ਕਾਰ ਆ। ਠੀਕ ਹੈ ਵੀਰੇ, ਤੇ ਇਹਦੇ ਤੇ ਲੋਨ ਕਿੰਨਾ ਕਰੂ?
ਇਹਦੇ ਤੇ ਵੀਰ ਜੀ ਹੋ ਜਾਊਗਾ ਤੁਹਾਡਾ 2.75 ਲੱਖ ਦੇ ਕਰੀਬ ਲੋਨ ਹੋ ਜਾਏਗਾ ਇਸ ਕਾਰ ਦੇ ਹਾਂਜੀ।
ਠੀਕ ਹੈ ਜੀ।
ਅੱਗੇ ਫੇਰ K10 ਆ ਗਈ।
ਇਹ ਵੀ ਜੀ 2018 ਮਾਡਲ ਹੈ ਜੀ। ਇਹ ਵੀ ਚੱਲੀ ਸਿਰਫ 32,000, bumper to bumper all original the guarantee ਹੋਏਗੀ ਕਾਰ ਦੀ।
ਠੀਕ ਹੈ।
ਕੋਈ ਵੀ ਪੀਸ ਕਾਰ ਦਾ ਰੀਪੇਂਟਡ ਨਹੀਂ ਹੋਏਗਾ ਜੀ।
ਠੀਕ ਹੈ ਜੀ।
ਇਹ ਦੇ ਦਾਂਗੇ ਜੀ ਆਪਾਂ 3,40,000 ਰੁਪਏ ਦੀ ਰੇਂਜ 'ਚ।
3,40,000, 2018 ਮਾਡਲ।
2018 VXI ਹੈ ਜੀ, K10।
VXI, ਠੀਕ ਹੈ ਜੀ। ਤੇ 50-60,000 ਰੁਪਏ ਡਾਊਨ ਪੇਮੈਂਟ?
ਹਾਂਜੀ, ਇਹ ਤੇ 50-60 ਹਜ਼ਾਰ ਡਾਊਨ ਪੇਮੈਂਟ ਤੋਂ ਬਾਕੀ ਸਾਰਾ ਲੋਨ ਹੋ ਜਾਏਗਾ ਜੀ।
ਬਾਕੀ ਸਾਰੇ ਦਾ ਸਾਰਾ ਲੋਨ ਹੋ ਜੂ ਮਿੱਤਰੋ।
ਬਿਲਕੁਲ ਜੀ, ਬਿਲਕੁਲ।
ਅੱਗੇ ਆ ਗਈ ਆਲਟੋ।
2000 ਆਲਟੋ, 2021 ਮਾਡਲ ਹੈ ਜੀ। ਇਹ ਚੱਲੀ ਹੈ ਜੀ 25,000 ਕਿਲੋਮੀਟਰ।
ਠੀਕ ਹੈ।
ਇਹ ਕਾਰ ਦੇ ਦਾਂਗੇ ਆਪਾਂ 3,35,000 ਰੁਪਏ ਦੀ।
3,35,000 ਦੀ।
ਬਿਲਕੁਲ ਜੀ।
ਠੀਕ ਹੈ ਬਾਈ। ਬਾਕੀ ਤੁਹਾਡਾ ਮਾਣ ਤਾਣ ਜ਼ਰੂਰ ਹੋਊ ਬਾਈ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਬਿਲਕੁਲ ਜੀ, ਬਿਲਕੁਲ ਜੀ,
ਅੰਦਰੋਂ ਕੰਡੀਸ਼ਨ ਚੈੱਕ ਕਰੋ, ਨਵੀਂ ਗੱਡੀ ਆ, ਜਮਾ ਨਵੀਂ। ਕਿੰਨੀ ਚੱਲੀ ਗਿਆ ਵੀਰੇ?
35,000 ਕਿਲੋਮੀਟਰ।
35,000 ਚੱਲ ਕੇ ਗੱਡੀ ਨੂੰ ਕੁਝ ਵੀ ਨਹੀਂ ਹੁੰਦਾ ਹਨਾ?
ਹਾਂਜੀ।
ਜਮਾ ਨਵੀਂ ਗੱਡੀ ਆ, ਕਿਤੇ ਕੋਈ ਸਕ੍ਰੈਚ ਨਹੀਂ, ਕਿਤੋਂ ਰੀਪੇਂਟ ਨਹੀਂ। ਤੇ ਇੱਧਰ ਖੜੀ ਆ ਗੱਡੀ ਸਲੇਰੀਓ।
ਬਿਲਕੁਲ। ਇਹ 2017 ਮਾਡਲ ਹੈ ਜੀ। ZXI ਹੈ।
ਠੀਕ ਹੈ।
ਇਹ ਵੀ ਕਾਰ ਫਸਟ ਓਨਰ ਹੈ ਜੀ।
ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ 3,80,000 ਰੁਪਏ ਦੀ।
2017 ਮਾਡਲ ZXI, ਇਹ ZXI top ਹੀ ਆ ਗਿਆ ਨਾ?
ਟੌਪ ਮਾਡਲ ਜੀ, ਟੌਪ ਮਾਡਲ।
3,80,000 ਦੀ?
ਜੀ ਸਰ, ਜੀ।
3,80,000 ਦੀ, 80,000 ਡਾਊਨ ਪੇਮੈਂਟ ਨਾਲ ਚੱਲ ਜੂਗਾ?
ਬਾਕੀ ਲੋਨ ਹੋ ਜਾਏਗਾ ਜੀ, ਹੋ ਜਾਏਗਾ।
ਬਾਕੀ ਲੋਨ ਹੋ ਜੂ ਮਿੱਤਰੋ। ਠੀਕ ਹੈ ਵੀਰੇ। ਤੇ ਇੱਧਰ ਆ ਗਈ ਬਾਈ ਜੀ ਨਵੀਂ ਸ਼ੇਪ ਦੇ ਵਿੱਚ i20, ਦੱਸੋ ਵੀਰੇ।
ਬਿਲਕੁਲ। ਇਹ ਜੀ 2023 ਮਾਡਲ i20 ਹੈ ਜੀ। ਇਹ ਸਿਰਫ ਚੱਲੀ ਹੈਗੀ 28,000 ਕਿਲੋਮੀਟਰ।
ਠੀਕ ਹੈ।
ਸਪੋਰਟਸ ਮਾਡਲ ਹੈ ਜੀ। ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ ਜੀ 7,25,000 ਰੁਪਏ ਦੀ ਜੀ।
7,25,000 ਦੀ।
ਹਾਂਜੀ।
ਡੀਜ਼ਲ ਦੀ ਗੱਡੀ ਹੈ?
ਇਹ ਪੈਟਰੋਲ ਕਾਰ ਹੈ ਜੀ।
ਪੈਟਰੋਲ ਆ, ਠੀਕ ਹੈ।
ਹਾਂਜੀ,
ਕੰਡੀਸ਼ਨ ਚੈੱਕ ਕਰੋ ਮਿੱਤਰੋ, ਸਾਫ ਸੁਥਰੀ ਤੇ ਨਵੀਂ।
ਬਹੁਤ ਹੀ ਵਧੀਆ ਸੀਟ ਕਵਰ ਮੇਰੇ ਭਰਾ ਨੇ ਇਹ ਤੇ ਪਾਇਆ ਹੋਇਆ।
6 ਲੱਖ ਦਾ ਲੋਨ ਇਹਦੇ ਤੋਂ ਹੀ ਹੋ ਜੂ ਮੈਨੂੰ ਲੱਗਦਾ।
ਆਰਾਮ ਨਾਲ ਹੋ ਜਾਏਗਾ ਜੀ 6 ਲੱਖ ਰੁਪਏ ਲੋਨ।
ਠੀਕ ਆ ਬਾਈ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਨੇ ਗੱਡੀ ਨੂੰ, ਸਾਫ ਸੁਥਰੀ ਗੱਡੀ ਆ। ਤੇ ਇੱਧਰ ਵੀ ਅਲਾਇਆਂ ਤੇ ਝਾਤੀ ਮਰਾ ਦੀ, ਬੜੇ ਸੋਹਣਾ ਜੋੜਾ ਲੱਗਿਆ ਹੋਇਆ। ਤੇ ਬਾਈ ਕਿੰਨੇ ਮਾਡਲ ਹੈ ਇਹ?
ਇਹ ਜੀ 2022 ਮਾਡਲ ਹੈ। ਇਹ ਸਿਰਫ 22,000 ਹੀ ਚੱਲੀ ਹੈ ਜੀ।
22 ਮਾਡਲ ਤੇ 22,000 ਹੀ।
22,000 ਹੀ ਚੱਲੀ ਹੈ ਜੀ।
ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ 7 ਲੱਖ ਰੁਪਏ ਦੀ।
7 ਲੱਖ ਦੀ। ਠੀਕ ਹੈ ਜੀ।
ਇਹ ਵੀ ਸਪੋਰਟਸ ਵੇਰੀਐਂਟ ਹੈ ਤੇ ਪੈਟਰੋਲ ਕਾਰ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਇਹਦੇ ਤੇ ਆਰਾਮ ਨਾਲ ਹੋ ਜਾਏਗਾ ਜੀ।
6 ਲੱਖ ਦਾ ਲੋਨ ਇਹਦੇ ਤੇ ਵੀ ਹੋ ਜੂ ਮੈਨੂੰ ਲੱਗਦਾ।
ਕੋਈ ਵੀ ਕਾਰ ਲਓ ਜੀ, ਲੱਖ ਸਵਾ ਲੱਖ ਡਾਊਨ ਪੇਮੈਂਟ ਦੋ, ਹਰ ਕਾਰ ਦਾ ਲੋਨ ਹੋ ਜਾਏਗਾ ਜੀ।
1 ਲੱਖ ਰੁਪਇਆ ਲਿਆਓ ਤੇ ਗੱਡੀ ਦੇ ਤੁਸੀਂ ਮਾਲਕ ਬਣ ਜਾਓਗੇ ਬਾਈ।
ਬਿਲਕੁਲ।
ਤੇ ਅੱਗੇ ਆ ਗਈ Honda Amaze।
Honda Amaze ਜੀ 2018 ਮਾਡਲ ਹੈ, Hoshiarpur ਦਾ ਨੰਬਰ ਹੈ। ਇਹ ਵੀ ਕਾਰ ਫਸਟ ਓਨਰ ਹੈ ਜੀ। ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ 5,25,000 ਰੁਪਏ ਦੀ ਰੇਂਜ 'ਚ।
2018 ਮਾਡਲ, ਫਸਟ ਓਨਰ, ਚੱਲੀ ਕਿੰਨੀ ਆ?
ਹਾਂਜੀ, ਚੱਲੀ ਹੈਗੀ 60,000 ਕਿਲੋਮੀਟਰ ਜੀ।
60,000।
ਹਾਂਜੀ,
ਤੇ ਰੇਟ ਕੀ ਬੋਲਿਆ ਵੀਰੇ?
5,25,000 ਦੀ ਰੇਂਜ ਵਿੱਚ।
5,25,000।
ਬਿਲਕੁਲ ਜੀ, ਆਰਾਮ ਨਾਲ ਜੀ 4 ਤੋਂ 4.5 ਦਾ ਲੋਨ ਹੈ।
4 ਤੋਂ 4.5 ਦਾ ਲੋਨ ਮਿਲਣਾ ਹੋ ਜੂ।
ਬਾਕੀ ਜੀ ਕਸਟਮਰ ਤੇ ਡਿਪੈਂਡ ਹੈ, ਕਸਟਮਰ ਦਾ ਸਿਬਲ ਸਕੋਰ ਵਧੀਆ ਹੈ ਤੇ ਲੋਨ ਆਪਾਂ ਵੱਧ ਵੀ ਕਰ ਦਾਂਗੇ ਜੀ।
ਬਿਲਕੁਲ, ਹਾਂ,
ਹੋਰ ਦੱਸੋ।
ਠੀਕ ਹੈ ਵੀਰੇ।
ਹਾਂਜੀ,
ਅੱਗੇ ਫੇਰ i20 ਆ ਗਈ।
ਇਹ 2021 ਮਾਡਲ ਹੈ ਜੀ, ਸਪੋਰਟਸ ਵੇਰੀਐਂਟ ਹੈ ਜੀ।
ਠੀਕ ਹੈ।
ਇਹ ਡੀਜ਼ਲ ਦੇ ਵਿੱਚ ਹੈ ਜੀ। ਇਹ ਚੱਲੀ ਹੈਗੀ ਹੈ ਜੀ 60,000 ਕਿਲੋਮੀਟਰ। ਇਹ ਕਾਰ ਆਪਾਂ ਤੁਹਾਨੂੰ 7.5 ਲੱਖ ਦੀ ਦੇ ਦਾਂਗੇ ਜੀ।
7.5 ਲੱਖ ਦੀ ਡੀਜ਼ਲ ਦੀ ਗੱਡੀ ਆ ਬਾਈ ਜੀ।
ਜੀ, ਇਹ ਡੀਜ਼ਲ ਮਾਡਲ ਹੈ ਜੀ, ਡੀਜ਼ਲ।
ਡੀਜ਼ਲ ਦੀ ਗੱਡੀਆਂ i20 ਬੰਦ ਹੋ ਚੁੱਕੀਆਂ ਨੇ, ਪਰ ਬਾਈ ਹੁਣਾਂ ਕੋਲ ਖੜੀ ਆ, ਸਾਫ ਸੁਥਰੀ ਤੇ ਨਵੀਂ ਕਾਰ ਆ, ਘੱਟ ਚੱਲੀ ਹੋਈ ਆ, ਫਸਟ ਓਨਰ ਦੀ ਗੱਡੀ ਆ। 7.5 ਲੱਖ ਬਾਈ ਦੀ ਡਿਮਾਂਡ ਆ, ਮਾਣ ਤਾਂ ਥੋੜਾ ਹੋ ਜਾਊਗਾ ਇਹਦੇ ਵਿੱਚੋਂ, ਤੇ ਲੋਨ ਹੋ ਜਾਊਗਾ ਇਹਦੇ ਤੇ 6 6.5।
ਬਿਲਕੁਲ ਜੀ, ਕਰਾਂਗੇ ਜੀ, ਬਿਲਕੁਲ। ਆਰਾਮ ਪੂਰਾ ਲੋਨ ਹੋ ਜਾਏਗਾ ਜੀ 6.5 ਲੱਖ ਰੁਪਏ ਦਾ। ਕੋਈ ਵੀ ਤੁਸੀਂ, ਆਪਾਂ ਤੁਹਾਨੂੰ ਦੱਸਦੇ ਹਾਂ, ਸਾਡੇ ਤੋਂ ਕੋਈ ਵੀ ਤੁਸੀਂ ਕਾਰ ਲਓਗੇ, ਕੋਈ ਵੀ ਕਾਰ ਲੱਖ ਸਵਾ ਲੱਖ ਡਾਊਨ ਪੇਮੈਂਟ ਤੋਂ, ਬਾਕੀ ਸਾਰੀ ਕਾਰ ਤੇ ਲੋਨ ਹੋ ਜਾਏਗਾ ਜੀ।
ਠੀਕ ਹੈ ਵੀਰੇ, ਤੇ ਲੋਨ ਕਿੰਨੇ ਕੁ ਟਾਈਮ ਚ ਕਰਾ ਦਿੰਦੇ ਹੋ?
ਮੈਂ ਕਿਹਾ ਜੀ, ਤੁਸੀਂ ਅੱਜ ਸਾਨੂੰ ਪੈਨ ਕਾਰਡ, ਆਧਾਰ ਕਾਰਡ ਦਿਓ, ਆਪਾਂ ਤੁਹਾਡਾ ਸਿਬਲ ਚੈੱਕ ਕਰਾਂਗੇ। ਹੋ ਸਕਿਆ 2 ਘੰਟੇ ਤੱਕ ਵੀ ਅਪਰੂਵਲ ਹੋ ਸਕਦੀ ਹੈ, ਆਪਾਂ ਸੇਮ ਡੇ ਗੱਡੀ ਦੇ ਦਾਂਗੇ, ਨਹੀਂ ਤਾਂ ਇੱਕ ਦਿਨ ਦਾ ਟਾਈਮ ਆਪਾਂ ਜ਼ਰੂਰ ਲਵਾਂਗੇ ਤੁਹਾਡੇ ਕੋਲ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਫੋਰਡ ਫਿਗੋ।
ਫੋਰਡ ਫਿਗੋ ਜੀ, ਇਹ 2014 ਮਾਡਲ ਹੈ। ਇਹ ਚੱਲੀ ਹੈ ਜੀ 1,25,000 ਕਿਲੋਮੀਟਰ ਕਾਰ।
ਠੀਕ ਹੈ।
ਇਹ ਵੀ ਫਸਟ ਓਨਰ ਕਾਰ ਹੈ ਜੀ। ਇਹ ਦੇ ਦਾਂਗੇ ਆਪਾਂ ਤੁਹਾਨੂੰ 2.5 ਲੱਖ ਰੁਪਏ ਦੀ ਜੀ।
2014 ਮਾਡਲ ਡੀਜ਼ਲ ਦੀ ਫਿਗੋ।
ਜੀ। ਹਾਂਜੀ।
ਅਲਾਏ ਬਾਈ ਜੀ ਨਵੇਂ ਲੱਗੇ ਹੋਏ ਨੇ, ਟਾਇਰ ਵੀ ਜਮਾ ਨਵੇਂ ਨੇ ਯੋਕੋਹਾਮਾ ਦੇ। 2.5 ਲੱਖ ਰੁਪਇਆ ਰੇਟ ਆ ਗੱਡੀ ਦਾ।
ਬਿਲਕੁਲ ਜੀ, ਇਹਦੇ ਤੇ ਵੀ ਜੀ ਲੱਖ ਰੁਪਏ ਡਾਊਨ ਪੇਮੈਂਟ ਦਿਓ, ਬਾਕੀ ਲੋਨ ਹੋ ਜਾਏਗਾ ਜੀ।
ਅੱਛਾ, ਲੱਖ ਰੁਪਇਆ ਦੋ ਤੇ ਇਹਦੇ ਤੇ ਵੀ ਲੋਨ ਹੋ ਜਾਊਗਾ।
ਬਿਲਕੁਲ।
ਅੱਗੇ ਆ ਗਈ ਬਾਈ ਜੀ ਟੋਇਟਾ ਦੀ ਕਾਰ, ਦੱਸੋ ਵੀਰੇ।
ਇਹ ਟੋਇਟਾ ਦੀ ਗਲੈਂਜ਼ਾ ਹੈ ਜੀ, 2022 ਮਾਡਲ ਹੈ।
ਠੀਕ ਹੈ।
ਸਿਰਫ 32,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ।
ਇਹ ਵੀ ਕਾਰ bumper to bumper all original the guarantee ਹੋਏਗੀ। ਇਸ ਕਾਰ 'ਚ ਸਮਾਨ ਮਤਲਬ ਕਸਟਮਰ ਨੇ ਸੀਟ ਕਵਰ ਦੇਖੋ ਤੁਸੀਂ, ਇੰਨੇ ਕੁ ਪਿਆਰੇ, ਇੰਨੇ ਕੁ ਵਧੀਆ ਲਗਾਏ ਹੋਏ ਆ ਜੀ। ਇਹ ਟੌਪ ਵੇਰੀਐਂਟ ਹੈ ਜੀ, ਵੀ ਵੇਰੀਐਂਟ ਟੌਪ।
ਠੀਕ ਹੈ ਵੀਰੇ।
ਨਵੀਂ ਕਾਰ ਇਹ 11 ਲੱਖ ਦੇ ਕਰੀਬ ਹੋਏਗੀ ਜੀ। ਅਸੀਂ ਤੁਹਾਨੂੰ ਦੇ ਦਾਂਗੇ ਜੀ ਇਹ 7,80,000 ਰੁਪਏ ਦੀ ਰੇਂਜ 'ਚ ਹੈ ਜੀ।
7,80,000 ਦੀ 2022 ਮਾਡਲ, ਓਨਰ ਫਸਟ ਆ।
2022 ਮਾਡਲ, 20 ਟੌਪ ਮਾਡਲ ਜੀ।
ਠੀਕ ਹੈ ਵੀਰੇ, ਤੇ ਇਹਦੇ ਤੇ ਲੋਨ ਕਿੰਨਾ ਕੁ ਹੋ ਜਾਊਗਾ?
ਸਰ, ਤੁਸੀਂ ਸਾਡੇ ਤੋਂ ਕੋਈ ਵੀ ਕਾਰ ਲਓ, ਇਹਦੇ ਤੇ ਵੀ ਆਪਾਂ 6 6.5 ਲੱਖ ਦਾ ਲੋਨ ਕਰਵਾ ਦਾਂਗੇ ਜੀ। ਮਤਲਬ ਕੋਈ ਵੀ ਡਾਊਨ ਪੇਮੈਂਟ ਲੱਖ ਤੋਂ 1.25 ਲੱਖ ਡਾਊਨ ਪੇਮੈਂਟ ਦਿਓ, ਹਰ ਇੱਕ ਕਾਰ ਤੇ ਤੁਹਾਡਾ ਲੋਨ ਆਪਾਂ ਕਰਵਾ ਦਾਂਗੇ ਜੀ।
ਠੀਕ ਹੈ ਵੀਰੇ ਜੀ। ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਜੀ ਕਰੇਟਾ, ਕਿੰਨੇ ਮਾਡਲ ਹੈ ਇਹ?
ਇਹ 2023 ਮਾਡਲ ਹੈ ਜੀ, E+ model ਹੈ।
ਠੀਕ ਹੈ।
ਇਹ 65,000 ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ।
ਫਸਟ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ ਜੀ।
ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ 12.5 ਲੱਖ ਰੁਪਏ ਦੀ ਜੀ।
12.5 ਲੱਖ ਦੀ 2023 ਮਾਡਲ E+ variant, ਗੱਡੀ ਲੌਕ ਆ ਤੇ ਸ਼ੀਸ਼ੇ ਸਾਨੀ ਦਿਖਾ ਦੀ, ਕੰਡੀਸ਼ਨ ਸਾਫ ਸੁਥਰੀ ਆ।
diesel. ਹਾਂਜੀ, ਬਿਲਕੁਲ ਡੀਜ਼ਲ ਕਾਰ ਹੈ ਜੀ।
ਠੀਕ ਹੈ ਵੀਰੇ, ਡੀਜ਼ਲ ਕਾਰ ਆ।
ਹਾਂਜੀ ਜੀ।
ਤੇ ਅੱਗੇ ਆ ਗਈ ਗੱਡੀ ਆਰਟਿਗਾ।
ਅੱਗੇ ਜੀ ਆਰਟਿਕਾ, ਇਹ 2018 ਮਾਡਲ ਹੈ। ਇਹ ਵੀ ਡੀਜ਼ਲ ਦੇ ਵਿੱਚ ਹੈ ਜੀ। ਇਹ ਚੱਲੀ ਹੈ 65,000 ਕਿਲੋਮੀਟਰ।
ਠੀਕ ਹੈ ਜੀ।
ਇਹ ਵੀ ਫਸਟ ਓਨਰ ਦੀ ਕਾਰ ਹੈ ਜੀ। ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ ਜੀ 7,25,000 ਦੀ ਰੇਂਜ 'ਚ।
7,25,000 ਦੇ ਵਿੱਚ 7 ਸੀਟਰ ਕਾਰ ਬਾਈ ਤੁਹਾਨੂੰ ਮਿਲ ਜੂਗੀ, ਸਾਫ ਸੁਥਰੀ ਤੇ ਨਵੀਂ ਕਾਰ ਆ। 18 ਮਾਡਲ ਹੈ,
18 ਮਾਡਲ ਹੈ ਜੀ, VDI model ਹੈ ਜੀ।
VDI, ਠੀਕ ਆ, ਡੀਜ਼ਲ ਦੀ ਕਾਰ ਆ।
ਹਾਂਜੀ, ਡੀਜ਼ਲ ਦੀ ਕਾਰ।
ਓਕੇ ਵੀਰੇ। ਤੇ ਅੱਗੇ ਆ ਗਈ ਬਾਈ ਜੀ ਪੇਡ ਨੰਬਰ ਵਾਲੀ ਵਰਨਾ, ਇਹਦੇ ਬਾਰੇ ਦੱਸਿਓ।
ਬਿਲਕੁਲ ਜੀ। ਇਹ ਜੀ 2020 ਮਾਡਲ ਹੈ ਵੀਰ ਜੀ। ਇਹ ਚੱਲੀ ਹੈ 60,000 ਕਿਲੋਮੀਟਰ।
ਠੀਕ ਹੈ।
ਇਹ ਵੀ ਕਾਰ bumper to bumper all original the guarantee ਹੋਏਗੀ, ਇੰਸ਼ੋਰੈਂਸ ਫੁੱਲ ਹੋਏਗੀ। ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ ਜੀ 11 ਲੱਖ ਰੁਪਏ ਦੀ ਰੇਂਜ 'ਚ।
ਵੇਰੀਐਂਟ ਕਿਹੜਾ? SX ਸਨਰੂਫ ਵਾਲੀ ਗੱਡੀ ਆ ਬਾਈ ਜੀ, ਡੀਜ਼ਲ।
SX model ਹੈ ਜੀ, ਟੌਪ ਮਾਡਲ ਹੈ ਜੀ, ਡੀਜ਼ਲ ਮਾਡਲ ਜੀ, 11 ਲੱਖ ਰੁਪਏ ਦੀ ਰੇਂਜ 'ਚ।
ਕਿੰਨੇ ਦੀ ਕਿਹਾ? 11 ਲੱਖ ਦੀ।
ਬਿਲਕੁਲ ਜੀ। ਬਾਕੀ ਮਾਨਤਾਨ ਤੁਹਾਡੀ ਵੀਡੀਓ ਰਾਹੀਂ ਕੋਈ ਵੀ ਕਸਟਮਰ ਸਾਡੇ ਕੋਲ ਆਏਗਾ, ਅਸੀਂ ਉਹਦਾ ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਫੇਰ ਵਰਨਾ ਆ ਗਈ ਬਾਈ ਜੀ ਪੇਡ ਨੰਬਰ ਵਾਲੀ 0070।
ਇਹ ਵੀ ਜੀ ਪੇਡ ਨੰਬਰ ਵਾਲੀ ਵਰਨਾ ਹੈ ਜੀ। ਇਹ 2017 ਮਾਡਲ ਹੈ। ਇਹ ਵੀ SX optional ਹੈ ਜੀ। ਇਹ ਸਭ ਤੋਂ ਟੌਪ ਐਂਡ ਮਾਡਲ ਹੈ ਇਹ ਕਾਰ।
ਠੀਕ ਹੈ, ਵੈਂਟੀਲੇਟਡ ਸੀਟਾਂ ਵਾਲੀ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਵੀਰੇ।
ਇਹ ਵੀ ਫਸਟ ਓਨਰ ਦੀ ਕਾਰ ਹੈ, ਨੰਬਰ ਵੀ ਛੋਟਾ ਲੱਗਾ ਹੋਇਆ। ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ ਜੀ 8,25,000 ਦੀ ਰੇਂਜ 'ਚ।
8,25,000 ਦੀ ਰੇਂਜ 'ਚ।
ਬਿਲਕੁਲ।
ਠੀਕ ਹੈ ਬਾਈ ਜੀ।
ਲਓ ਮਿੱਤਰੋ, ਜੇ ਕੋਈ ਬੰਦਾ 17 ਮਾਡਲ ਵਰਨਾ ਲੱਭ ਰਿਹਾ ਸੀ ਨਾ ਸਨਰੂਫ ਵਾਲੀ ਤੇ ਵੈਂਟੀਲੇਟਡ ਸੀਟਾਂ ਵਾਲੀ, ਕਿਉਂਕਿ ਅੱਗੇ ਗਰਮੀ ਆਉਣੀ ਆ, ਤੁਹਾਨੂੰ ਇਹ ਸੀਟਾਂ ਦੀ ਬਹੁਤ ਲੋੜ ਪਊ, ਤਾਂ ਖੜੀ ਆ, ਲਿਜਾ ਸਕਦੇ ਹੋ।
ਬਿਲਕੁਲ ਜੀ।
ਤੇ ਅੱਗੇ ਆ ਗਈ ਬਾਈ ਜੀ ਸਵਿਫਟ।
ਸਵਿਫਟ ਜੀ, ਇਹ 2022 ਮਾਡਲ ਹੈ। ਇਹ VX variant ਹੈ ਜੀ। ਇਹ 32,000 ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ। 32,000?
ਜੀ।
ਠੀਕ ਹੈ ਜੀ।
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਵੀਰ ਜੀ 6,75,000 ਦੀ ਰੇਂਜ 'ਚ।
6,75,000 ਦੀ 2022 ਮਾਡਲ।
ਬਿਲਕੁਲ ਜੀ।
VXI?
VXI ਹੈ ਜੀ।
ਠੀਕ ਹੈ ਵੀਰੇ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਜਮਾ ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਓਨਰ ਫਸਟ ਹੀ ਹੈ, ਹਨਾ?
ਫਸਟ ਓਨਰ ਬਾਈ। ਸਾਡੇ ਕੋਲ ਕਾਰਾਂ ਤਕਰੀਬਨ ਤੁਹਾਨੂੰ ਫਸਟ ਓਨਰ ਹੀ ਮਿਲਣਗੀਆਂ।
ਨਾ ਨਾ, ਸਹੀ ਗੱਲ ਆ।
ਸੈਕਿੰਡ ਓਨਰ ਕਾਰ ਬਹੁਤ ਹੀ ਘੱਟ ਆਏਗੀ ਆਪਣੇ ਕੋਲ।
ਨਾ, ਜਿੰਨੀਆਂ ਗੱਡੀਆਂ ਖੜੀਆਂ ਸਾਰੀਆਂ ਵਧੀਆ ਨਵੀਂ ਕੰਡੀਸ਼ਨ ਦੀਆਂ ਗੱਡੀਆਂ ਨੇ। ਇੱਧਰ ਆ ਜਾ ਮਿੱਤਰਾ।
ਹਾਂਜੀ।
ਵਰਨਾ ਇੱਕ ਹੋਰ ਖੜੀ ਆ, ਇਹਦੇ ਬਾਰੇ ਵੀ ਦੱਸ ਦਿਓ ਵੀਰੇ।
ਸਰ, ਇਹ ਹੈਗੀ ਜੀ 2021 ਮਾਡਲ ਹੈ। ਆਟੋਮੈਟਿਕ ਹੈ ਜੀ ਇਹ। ਇਹ ਵੀ ਪੈਟਰੋਲ ਵੇਰੀਐਂਟ ਹੈ।
ਠੀਕ ਹੈ।
ਇਹ ਵੀ ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ।
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ 10,80,000 ਦੀ ਰੇਂਜ 'ਚ।
10,80,000 ਦੀ ਆਟੋਮੈਟਿਕ ਗੇਅਰ ਦੀ ਗੱਡੀ ਆ ਬਾਈ ਜੀ। ਜੇ ਕੋਈ ਵੀਰ ਆਟੋਮੈਟਿਕ ਵਰਨਾ ਲੱਭ ਰਿਹਾ ਨਾ, ਸਨਰੂਫ ਵਾਲੀ ਕਾਰ ਆ, ਤਾਂ ਇਹ ਗੱਡੀ ਕਣੀ ਜਾ ਸਕਦੇ ਹੋ ਤੁਸੀਂ, ਨਵੀਂ ਗੱਡੀ ਆ ਜਮਾਂ। ਠੀਕ ਹੈ ਵੀਰੇ, ਤੇ ਅੱਗੇ ਆ ਗਈ ਵੈਨਿਊ।
ਇਹ ਜੀ ਵੈਨਿਊ 2023 ਮਾਡਲ ਹੈ। ਇਹ ਸਿਰਫ 17,000 ਕਿਲੋਮੀਟਰ ਚੱਲੀ ਹੈ ਜੀ।
17,000।
ਇਹ ਵੀ SX model ਹੈ, ਟੌਪ ਮਾਡਲ ਹੈ ਜੀ।
ਠੀਕ ਹੈ।
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਜੀ 10 ਲੱਖ ਰੁਪਏ ਦੀ ਰੇਂਜ 'ਚ।
10 ਲੱਖ ਦੀ?
ਬਿਲਕੁਲ ਜੀ, ਬਿਲਕੁਲ।
ਸਨਰੂਫ ਵਾਲੀ ਗੱਡੀ ਆ ਬਾਈ ਜੀ, 23 ਮਾਡਲ ਵੈਨਿਊ। ਕੰਡੀਸ਼ਨ ਚੈੱਕ ਕਰ ਲਓ, ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਾਰੇ ਹੋਏ, ਜਮਾ ਨਵੀਂ ਗੱਡੀ ਹੈ। ਠੀਕ ਹੈ ਵੀਰੇ, ਅੱਗੇ ਆ ਗਈ ਬ੍ਰਿਜਾ।
ਉਸ ਤੋਂ ਬਾਅਦ ਜੀ ਬਰੀਜ਼ਾ, ਇਹ 2022 ਮਾਡਲ ਹੈ ਜੀ। ਇਹ ਸਿਰਫ ਚੱਲੀ ਹੈ ਕਾਰ 20,000।
20,000?
ਤੁਸੀਂ ਸਾਡੇ ਕੋਲ ਕੋਈ ਵੀ ਕਾਰ ਲਓਗੇ, ਸਾਡੀ ਹਰ ਇੱਕ ਕਾਰ ਦੀ ਮੀਟਰ ਦੀ ਗਾਰੰਟੀ ਹੋਏਗੀ, ਐਕਸੀਡੈਂਟਲ ਦੀ ਗਾਰੰਟੀ ਹੋਏਗੀ, ਰੀਪੇਂਟਡ ਵੀ ਆਪਾਂ ਦੱਸ ਕੇ ਦਵਾਂਗੇ ਕਿ ਇਹਦੀ ਇਹ ਚੀਜ਼ ਪੇਂਟ ਹੈਗੀ ਹੈ ਜੀ ਕਾਰ।
ਠੀਕ ਹੈ।
ਇਹ ਵੀ ਤਕਰੀਬਨ ਆਲਮੋਸਟ ਸਾਰੀ ਕਾਰ ਓਰੀਜਨਲ ਹੈ। ZXI model ਹੈ, 20,000 ਚੱਲੀ ਹੈ।
ਠੀਕ ਹੈ।
ਇਹ ਆਪਾਂ ਕਾਰ ਦੇ ਦਾਂਗੇ ਤੁਹਾਨੂੰ 8,85,000 ਦੀ ਰੇਂਜ 'ਚ ਜੀ।
8,85,000 ਦੀ। ਡਾਊਨ ਪੇਮੈਂਟ ਕਿੰਨੀ ਰਹੂ ਇਹਦੀ?
ਡਾਊਨ ਪੇਮੈਂਟ ਤੁਸੀਂ ਜੀ ਲੱਖ ਦੇ ਦਿਓ, 1.25 ਲੱਖ ਦੇ ਦਿਓ, ਆਪਾਂ ਬਾਕੀ ਸਾਰਾ ਲੋਨ।
ਮਤਲਬ ਮਿਨੀਮਮ ਲੱਖ ਰੁਪਏ ਡਾਊਨ ਪੇਮੈਂਟ ਨਾਲ ਗੱਡੀ
ਬਿਲਕੁਲ ਜੀ, ਬਿਲਕੁਲ। ਮਿਨੀਮਮ ਲੱਖ ਰੁਪਏ ਡਾਊਨ ਪੇਮੈਂਟ ਦੇ ਦਿਓ।
ਠੀਕ ਹੈ।
ਤੁਹਾਡਾ ਸਿਬਲ ਸਕੋਰ ਅੱਛਾ ਹੈ ਤੇ ਆਪਾਂ ਵੱਧ ਤੋਂ ਵੱਧ ਜਿੰਨਾ ਲੋਨ ਹੋ ਗਿਆ ਉਹ ਕਰਵਾ ਦਾਂਗੇ ਤੁਹਾਡਾ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਬਾਈ ਜੀ ਥਾਰ।
ਬਿਲਕੁਲ ਜੀ। ਇਹ 2018 ਮਾਡਲ ਹੈ ਜੀ।
ਦੱਸੋ ਬਾਈ।
ਫਸਟ ਓਨਰ ਦੀ ਕਾਰ ਹੈ।
ਠੀਕ ਹੈ।
ਕਾਰ ਤੇ ਬਹੁਤ ਵਧੀਆ ਸਮਾਨ ਲਗਵਾਇਆ ਹੋਇਆ ਵੀਰ ਨੇ, ਚੰਗਾ ਵਧੀਆ ਖਰਚਾ ਕੀਤਾ ਹੋਇਆ। ਇਹ ਵੀ ਫਸਟ ਓਨਰ ਦੀ ਕਾਰ ਹੈ। ਇਹ ਆਪਾਂ ਦੇ ਦਾਂਗੇ ਤੁਹਾਨੂੰ 7,80,000 ਦੀ ਰੇਂਜ 'ਚ।
2018 ਮਾਡਲ ਥਾਰ 7 ਲੱਖ 80,000 ਦੀ, 4x4 ਆ ਨਾਲੇ, ਹਨਾ ਵੀਰੇ?
80,000। ਜੀ, ਬਿਲਕੁਲ।
ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਜਮਾਂ ਨਵੀਂ ਆ। ਇਹਦੇ ਤੇ ਲੋਨ ਕਿੰਨਾ ਕੁ ਹੋ ਜੂ ਵੀਰੇ?
ਇਹਦੇ ਤੇ ਵੀਰ ਜੀ ਲੋਨ ਤੁਹਾਨੂੰ ਕੋਈ ਵੀ ਦੱਸੇ ਮੈਂ ਸਾਡੇ ਤੋਂ ਕੋਈ ਵੀ ਕਾਰ ਲਓਗੇ, ਲੱਖ ਤੋਂ 1.25 ਲੱਖ ਡਾਊਨ ਪੇਮੈਂਟ ਤੋਂ ਬਾਕੀ ਦੇ ਦਾਂਗੇ, ਦੇ ਦਾਂਗੇ ਜੀ, ਇਹਦੇ ਤੇ ਵੀ ਦੇ ਦਾਂਗੇ, ਹਾਂਜੀ।
ਲੱਖ ਸਵਾ ਲੱਖ ਨਾਲ ਦੇ ਦੋਗੇ ਵੀ? ਠੀਕ ਹੈ। ਅੱਗੇ ਬਾਈ ਪਹਿਲਾਂ ਤਾਂ ਅਲਾਏ ਚੈੱਕ ਕਰਾ ਗੱਡੀ ਦੇ, ਕਿੰਨੇ ਇੰਚੀ ਪਏ ਹੋਏ ਨੇ?
ਇਹ 20 ਇੰਚ ਅਲਾਏ ਟਾਇਰ ਲੱਗੇ ਹੋਏ ਜੀ ਕਾਰ ਨੂੰ।
ਰੋਹਬ ਪੈਂਦਾ ਗੱਡੀ ਦਾ ਪੂਰਾ।
ਬਿਲਕੁਲ ਜੀ, ਬਿਲਕੁਲ।
ਤੇ ਗੱਡੀ ਹੈਗੀ ਆ ਬਾਈ ਜੀ ਸਕਾਰਪੀਓ।
ਸਕਾਰਪੀਓ, ਇਹ 2018 ਮਾਡਲ ਹੈ ਜੀ। S9 ਹੈ। ਇਹ 85,000 ਚੱਲੀ ਹੈ ਜੀ ਕੰਪਨੀ ਰਿਕਾਰਡ ਨਾਲ।
ਠੀਕ ਹੈ।
ਸੈਕਿੰਡ ਓਨਰ ਦੀ ਕਾਰ ਹੈ ਜੀ ਇਹ।
ਠੀਕ ਹੈ।
ਇਹ ਵੀਰ ਜੀ ਆਪਾਂ ਕਾਰ ਦੇ ਦਾਂਗੇ ਤੁਹਾਨੂੰ ਆਪਾਂ 12 ਲੱਖ ਤੇ 50,000 ਦੀ ਰੇਂਜ 'ਚ।
2018 ਮਾਡਲ S9, 12 ਲੱਖ 50 ਹਜ਼ਾਰ।
12 ਲੱਖ 50 ਹਜ਼ਾਰ ਦੀ, ਸਾਰੀ bumper to bumper all original the guarantee ਹੋਏਗੀ ਕਾਰ ਦੀ ਜੀ।
ਠੀਕ ਹੈ।
ਇੰਸ਼ੋਰੈਂਸ ਵੀ ਫੁੱਲ ਤਾਜੀ, ਅੱਜ ਹੀ ਹੋਈ ਹੈ ਕਾਰ ਦੀ। ਹੋਰ ਦੱਸੋ ਜੀ।
ਪੂਰੇ ਸਾਲ ਦਾ ਮਿਲੂ ਜਾਣੀ?
ਪੂਰੇ ਸਾਲ ਦਾ ਬੀਮਾ ਫੁੱਲ ਮਿਲੇਗਾ।
ਲਓ, ਇਹ ਵੀ ਫਾਇਦੇਮੰਦ ਵਾਲੀ ਗੱਲ ਹੈ ਇਹਦੇ ਵਿੱਚ।
ਬਿਲਕੁਲ ਜੀ।
ਤੇ ਗੱਡੀ ਬਾਈ ਬਹਿ ਜਾ ਬਹਿ ਜਾ ਕਰਦੀ ਆ। ਸਾਈਡ ਪ੍ਰੋਫਾਈਲ ਦਿਖਾਈ ਗੱਡੀ ਦੀ, ਧੱਕ ਪੈਂਦੀ ਆ ਕਿ ਨਹੀਂ, ਇਹ ਤੁਸੀਂ ਦੱਸਣੀ ਆ ਕਮੈਂਟ ਕਰਕੇ। ਨਵੀਂ ਗੱਡੀ। ਠੀਕ ਹੈ ਨਾ ਵੀਰੇ?
ਬਿਲਕੁਲ ਜੀ।
ਤੇ ਅੱਗੇ ਆ ਗਈ ਬਾਈ ਜੀ ਪੇਡ ਨੰਬਰ ਦੀ ਕ੍ਰਿਸਟਾ ਕਾਰ।
ਇਹ ਜੀ 2018 ਮਾਡਲ ਹੈ। G4 ਹੈ ਜੀ।
G4।
ਇਹ ਚੱਲੀ ਹੈਗੀ ਜੀ ਸਿਰਫ 70,000 ਕਿਲੋਮੀਟਰ ਕਾਰ ਜੀ। ਇਹ ਵੀ ਫਸਟ ਓਨਰ ਦੀ ਕਾਰ ਹੈ ਜੀ। ਸਾਰੀ ਕਾਰ ਆਲ ਓਰੀਜਨਲ ਦੀ ਗਾਰੰਟੀ ਹੋਏਗੀ ਜੀ।
ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ ਜੀ 14 ਲੱਖ 50 ਹਜ਼ਾਰ ਦੀ ਰੇਂਜ 'ਚ।
14 ਲੱਖ 50 ਹਜ਼ਾਰ ਦੀ?
ਜੀ।
ਠੀਕ ਹੈ ਵੀਰੇ, ਮੈਨੂੰ ਲੱਗਦਾ ਇਹਦੇ 2.5 ਲੱਖ ਰੁਪਏ ਡਾਊਨ ਪੇਮੈਂਟ ਲਿਆਉਣੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, 2.5 ਲੱਖ।
2.5 ਲੱਖ ਰੁਪਏ ਡਾਊਨ ਪੇਮੈਂਟ ਲਿਆਓ ਬਾਈ, ਬਾਕੀ ਲੋਨ ਹੋ ਜਾਊਗਾ। ਬਸ ਸ਼ਰਤ ਇਹ ਆ ਕਿ ਤੁਹਾਡੀ ਪ੍ਰੋਫਾਈਲ ਦੇ ਵਿੱਚ ਦਮ ਚਾਹੀਦਾ।
ਬਿਲਕੁਲ ਜੀ।
ਤੇ ਗੱਡੀ ਲੈਣ ਤੁਸੀਂ ਆਉਣਾ ਬਾਈ ਜੀ ਸ਼ਹਿਰ Hoshiarpur, Star Car World ਤੇ।
ਹਾਂਜੀ,
ਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।